ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਇਹ ਦਰਾਹਾ ਦੇ ਨੇੜੇ ਸਰੰਦ ਨਹਿਰ ਦੀ ਹੈ ਜਿੱਥੇ دیر ਰਾਤ 8 ਵਜੇ ਇਹ ਹਾਸਾ ਵਾਪਰਿਆ ਜਿੱਥੇ ਇਸ ਨਹਿਰ ਦੇ ਵਿੱਚ ਇੱਕ ਕਾਰ ਡਿੱਗ ਜਾਂਦੀ ਹੈ ਅਤੇ ਕਾਫੀ ਮਿਹਨਤ ਤੋਂ ਬਾਅਦ ਗੋਤਾਖੋਰਾ ਵੱਲੋਂ ਇਸ ਕਾਰ ਨੂੰ ਲੱਭਿਆ ਜਾਂਦਾ ਇਸ ਕਾਰ ਨੂੰ ਨਹਿਰ ਦੇ ਵਿੱਚੋਂ ਬਾਹਰ ਕੱਢਿਆ ਗਿਆ ਅਤੇ ਮੌਕੇ ਤੇ ਆਏ ਐਸਐਚਓ ਸਾਹਮਣੇ ਦੱਸਿਆ ਕੀ ਕਾਰ ਵਿੱਚੋਂ ਇੱਕ লাশ ਵੀ ਬਰਾਮਦ ਹੋਈ ਹੈ ਜਾਂਚ ਕੀਤੀ ਜਾ ਰਹੀ ਹੈ ਅਥੇ ਉਥੇ ਦੇ ਉਕਤ ਗੋਤਾਖੋਰਾਂ ਨੇ ਦੱਸਿਆ ਕਿ ਕਿਤੇ ਨਾ ਕਿਤੇ ਇਸ ਐਕਸੀਡੈਂਟ ਦਾ ਕਾਰਨ ਪ੍ਰਸ਼ਾਸਨ ਦੀ ਲਾਪਰਵਾਹੀ ਹੈ ਜਿਸ ਕਾਰਨ ਇਹ ਹਾ사 ਵਾਪਰਿਆ ਗੱਡੀ ਜਾਂਦੀ ਤੁਰਦੀ ਜਦ ਜੀ ਬੰਦੇ ਗਏ ਸੀ ਜਨਮਰ ਦੇ ਬੱਤੇ ਮਗਰ ਗੱਡੀ ਜਦੋਂ ਰੁਕ ਗਈ ਐਥਰ ਬਾਅਦ ਬਹੁਤ ਪਹਾੜ ਕੀਤੀਣਗੇ ਰਾਤ ਦੇ 10 9:00 ਵਜੇ ਤੱਕ ਪਰ ਗੱਡੀ ਦਾ ਪਤਾ ਨਹੀਂ ਲੱਗਦਾ ਸੀ ਸਵੇਰੇ ਆਏ ਸੀ ਕਮਸੇ ਕੰਮਲੀ 6-7 ਵਜੇ ਤੇ ਉਸ ਤੋਂ ਬਾਅਦ ਘੰਟਾਂਾਂ ਦਾ ਲੱਭੀ ਗੱਡੀ ਜਣੀਆਂ ਕੋਲੋਂ ਜਲਦੀ ਮਿਲੀ ਦੇਖਣ ਨੂੰ ਤਾਂ ਜੀ ਇੱਕੋ ਬੰਦਾ ਲੱਭਿਆ ਚੋਂ ਓਹ ਗੱਡੀ ਸੀਟ ਦੇ ਸਾਹਮਣੇ ਤਿੰਨ ਚਾਰ ਬੰਦੇ ਹੋਣੇ ਚਾਹੀਦੇ ਸੀ ਦੇ ਵਿੱਚ ਜਦੋਂ ਕੋਈ ਚੀਜ਼ ਹੈਂਡਲ ਘੁੰਮ ਕੇ ਰੱਬ ਜਣੇ ਪਤਾ ਨਹੀਂ ਕਿਆ ਚੀਜ਼ ਹੈ ਜਦੋਂ ਬਾਕੀ ਰੈਵ ਨੂੰ ਪਤਾ ਉਹ ਕਦੇ ਜੀ ਉਹ ਸਾਡੀਆਂ ਸਾਰੀਆਂ ਟੀਮਾਂ ਤੇ ਪਬਲਿਕ ਦੇ ਸਹਿਯੋਗ ਦੇ ਨਾਲ ਤੇ ਉਹ ਆਪਾਂ ਰਾਤ ਤੋਂ ਸਾਨੂੰ ਇਨਫੋਰਮੇਸ਼ਨ ਸੀ ਕਿ ਗੱਡੀ ਇੱਕ ਜਿਹੜੀ ਆ ਉਹ ਨਹਿਰ ਦੇ ਵਿੱਚ ਦਿਖ ਗਈ ਆ ਜਿਹਦੇ ਵਿੱਚ ਵੱਖ-ਵੱਖ ਤਰੀਕਿਆਂ ਨਾਲ ਅਸੀਂ ਇਹਨੂੰ ਟ੍ਰੇਸ ਕਰਨ ਲਈ ਹਰ ਸੰਭਵ ਉਪਰਾਲਾ ਕਰ ਰਹੇ ਸੀ ਤੇ ਜਿਹਦੇ ਵਿੱਚ ਹੁਣ ਸਾਨੂੰ ਸਵੇਰੇ ਇਸ ਟਾਈਮ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਗੱਡੀ ਅਸੀਂ ਕੱਢੀ ਆ ਤੇ ਗੱਡੀ ਟ੍ਰੇਸ ਕਰਨ ਤੋਂ ਬਾਅਦ ਇੱਕ ਬੋਡੀ ਵਿੱਚੋਂ ਮਿਲੀ ਹੈ ਗਾਲੂ ਨਾਂ ਦਾ ਬੰਦਾ ਹੈ ਗਾਲੂ ਪੁੱਤਰ ਹਰੀ ਵਾਸੀ ਫਰੋਜ਼ਪੁਰ ਆਇਡੈਂਟੀਟੀ ਇਹ ਆਈ ਕਾਰਡ ਜਿਹੜਾ ਮਿਲਿਆ ਵਿੱਚ ਉਹ ਤੋਂ ਸ਼ਨਾਖਤ ਹੋਇਆ ਬਾਕੀ ਆਪਾਂ ਹੋਰ ਵੀ ਜਿਹੜਾ ਇਹਦੇ ਗੱਡੀ ਨੰਬਰ ਕਿੰਨਾ ਆਏਗਾ ਜੀ ਜਿਹੜਾ ਪਤਾ ਲੱਗ ਜਵੇ ਜਿਹੜਾ ਪਸਪੇ ਉਹਨਾਂ ਦੇ ਘਰ ਦੇ ਪਰਿਵਾਰ ਦੇ ਹੋਰ ਤਾਂ ਕਾਇ ਨਹੀਂ ਜਾਂ ਲਈ ਜੀ ਟੀਵੀ 0 ਕਰਦੇ ਵੈਰੀਫਾਈ ਕਰ ਰਹੇ ਹਾਂ ਨੰਬਰ ਟੀਵੀ 05 ਏ ਪੀ ਤੇ 0203 ਐਸ ਐਚਓ ਸਾਹਿਬ ਜਿਸ ਤਰ੍ਹਾਂ ਕਿ ਰਾਤ ਅੰਦਾਜ਼ੇ ਲਗਾਏ ਜਾ ਰਹੇ ਸੀ ਕਿ ਇੱਕ ਪੂਰੀ ਫੈਮਲੀ ਐਸ ਕਾਰ ਦੇ ਵਿੱਚ ਤੇ ਹੁਣ ਸਵੇਰੇ ਪਤਾ ਲੱਗਿਆ ਕਿ ਇੱਕ ਵਿਅਕਤੀ ਆ ਕੀ ਪਾਲ ਕੀਤੀ ਜਾ ਰਹੀ ਹੈ ਬਾਕੀਆਂ ਦੀ ਬਾਕੀਆਂ ਦੀ ਇਹਦੇ ਨਾਲ ਇਹ ਤੇ ਪਰਿਵਾਰ ਨੂੰ ਮਿਲ ਕੇ ਹਰ ਤਰ੍ਹਾਂ ਨਾਲ ਸੰਭਵ ਕੋਸ਼ਿਸ਼ ਕਰਾਂਗੇ ਕਿ ਕੋਈ ਕਸਰ ਕਿਸੇ ਪਾਸੇ ਰਵੇ ਨਾ ਤੇ ਪੂਰੀ ਤਰ੍ਹਾਂ ਅਸੀਂ ਸੈਟੀਸਫਾਈ ਇਹਨਾਂ ਦੇ ਪਰਿਵਾਰ ਨੂੰ ਔਰ ਜਿਹੜਾ ਵੀ ਕੋਈ ਗੱਲ ਮਾਮਲਾ ਸਾਹਮਣੇ ਆ ਉਹਨੂੰ ਜਿਦਾਂ ਸਪਸ਼ਟੀਕਰਨ ਕਰਾਂਗੇ ਉਹਦਾ ਸਾਰੇ ਪਤਾ ਲੱਗਿਆ ਜੀ ਗੱਡੀ ਗਿਰੀ ਕਿਸ ਤਰ੍ਹਾਂ ਜੀ ਆ ਰਾਤ ਮਤਲਬ ਮਿਸ ਇਹਨਾਂ ਨੂੰ ਓਵਰਟੇਕ ਕਰਦੇ ਆ ਗੱਡੀ ਜਿਹੜੀ ਆ ਸਹਿਰ ਤੋਂ ਆ ਰਹੀ ਸੀ ਇਹਨੂੰ ਇਹਨਾਂ ਨੇ ਰੋਡ ਫੜਨਾ ਸੀ ਲੁਧਿਆਣੇ ਵਾਲਾ ਤੋਂ ਕਿਸੇ ਤਰ੍ਹਾਂ ਇਹਨਾਂ ਨੂੰ ਮਿਸ ਅੰਡਰਸਟੈਂਡਿੰਗ ਹੋ ਕੇ ਜਿਹੜੀ ਨਹਿਰ ਨਹਿਰ ਦੇ ਵਿੱਚ ਗਿਰ ਗਈ ਜਾ ਕੇ ਸਾਰੇ ਜਿਵੇਂ ਕਿ ਪਤਾ ਲੱਗ ਰਹੀ ਵੀ ਹੁਣ ਕਿੰਨੇ ਬੰਦੇ ਜਿਹੜੇ ਵਿੱਚੋਂ ਗੱਡੀ ਤੋਂ ਨਿਕਲੇ ਤੇ ਕੋਈ ਗੱਡੀ ਦਾ ਸ਼ੀਸ਼ਾ ਟਪਿਆ ਹੋਇਆ ਸੀ ਕੋਈ ਹੋਰ ਬੰਦ ਜਿਹੜਾ ਸੀਗਾ ਹਾਂ ਉਹਦਾ ਫਰੰਟ ਡਰਾਈਵਰ ਸਾਈਡ ਸੀਟਾ ਵੀ ਟੁੱਟਿਆ ਹੋਇਆ ਤੇ ਬੈਕ ਸਾਈਡ ਦਾ ਵੀ ਟੁੱਟਿਆ ਹੋਇਆ ਸੀ ਕਿੰਨੇ ਵਜੇ ਦਾ ਹਾਦਸਾ ਸੀ ਇਸ ਦਾ ਤਕਰੀਬ ਅਠ ਰਾਤ ਸਾ 8:30 ਵਜੇ ਸਾਨੂੰ ਇਨਫੋਰਮੇਸ਼ਨ ਹੋਈ ਸੀ ਉਸ ਤੋਂ ਬਾਅਦ ਹੀ ਅਸੀਂ ਸਾਰੀਆਂ ਟੀਮਾਂ ਔਰ ਪਬਲਿਕ ਦੀ ਸਹਾਇਤਾ ਨਾਲ ਅਸੀਂ ਕੋਸ਼ਿਸ਼ ਕਰ ਰਹੇ ਹਾਂ ਪਤਾ ਲੱਗਿਆ ਕਿ ਕਿੰਨੇ ਕਰ ਪ੍ਰੈਸ ਛੱਡ ਗਿਆ ਥੋੜੀ ਜਿਹੀ ਹਾਂਜੀ ਹਾਂਜੀ ਪਤਾ ਵਿੱਚੋਂ ਬੋਡੀ ਇੱਕ ਮਿਲੀ ਆ ਤੇ ਉਹ ਤੋਂ ਅੱਗੇ ਹੁਣ ਇਹ ਤੋਂ ਅੱਗੇ ਅਸੀਂ ਇਹਨਾਂ ਦਾ ਪਰਿਵਾਰ ਨਾਲ ਲਿੰਕ ਕਰਕੇ ਕੋਸ਼ਿਸ਼ ਕਰਾਂਗੇ ਵੀ ਪੂਰੀ ਸਾਰੀ ਗੱਲ ਦਾ ਖੁਲਾਸਾ ਹੋ ਸਕੇ ਫਿਰੋਜ਼ਪੁਰ ਦਾ ਪਤਾ ਲੱਗਾ ਜੀ ਇਹ ਹਾਰਕਟ ਸਾਰੇ ਜਿਹੜੇ ਘਰਦਿਆਂ ਨਾਲ ਕੋਈ ਨੰਬਰ ਜਾਂ ਹੋ ਰਿਹਾ ਜੀ ਤੱਕ ਬਸ ਹੁਣ ਕਰ ਰਹੇ ਹਾਂ ਉਹ ਤੋਂ ਹੁਣ ਤੋਂ ਫ੍ਰੀ ਹੋ ਕੇ ਕਰ ਰਹੇ ਹਾਂਗੇ ਆਪਾਂ ਸਾਰੇ